ਇੱਕ ਬਿਹਤਰੀਨ ਚੀਜ਼ ਦਿਖਾਵਾਂ ਮੈਂ, ਉਹ ਦੇਖਿਓ। ਫਾਇਰ ਕਰਨ ਦੇ ਲਈ ਨਾ ਤਿੰਨ ਹੋਲ ਦਿੱਤੇ ਆ। ਇਹ ਤਿੰਨ ਹੋਲ ਉਹੀ ਹੋਲ ਨਹੀਂ ਦਿੱਤੇ, ਇਹ ਮਿੱਟੀ ਦੇ ਬਣਾ ਬਣਾ ਕੇ ਚੱਕਰ ਜੇ ਫਿੱਟ ਕੀਤੇ ਗਏ ਆ ਪਾਈਪ, ਮਤਲਬ ਮਿੱਟੀ ਦੇ ਪਾਈਪਾਂ ਨੂੰ ਵਰਤਿਆ ਗਿਆ ਇਹਦੇ ਵਿੱਚ ਅੱਜ ਤੋਂ ਪੰਜ ਸੌ ਸਾਲ ਪਹਿਲਾਂ। ਇੱਕ ਤੇ ਇੱਕ ਨਹੀਂ, ਦੋ ਨਹੀਂ, ਸਾਰਿਆਂ ਤੇ ਹੀ ਆ। ਕਰਨ ਕਿਸੇ ਨੂੰ ਵੀ ਦਿਖਾ ਦਿਓ ਆ, ਹਰ ਮੋਹਰ ਜਿਸ ਨੂੰ ਇਦਾਂ ਨਜ਼ਰ ਆਊਗਾ। ਇਹ ਇੱਕ ਵੱਖਰਾ ਕਿਲ੍ਹਾ ਮੈਨੂੰ ਜਾਪਿਆ। ਇਹ ਕਿੱਥੇ ਹੈ? ਇਹ ਜੈਪੁਰ ਤੋਂ ਚਾਲੀ ਕਿਲੋਮੀਟਰ ਦੂਰ ਅਚਰੋਲ ਦਾ ਕਿਲ੍ਹਾ। ਇਹ ਜੈਪੁਰ ਦੇ ਲਈ ਇੱਕ ਨਿਰਣਾਇਕ ਕਿਲ੍ਹਾ ਸੀਗਾ। ਆਜੋ ਕਰਨ, ਇੱਧਰਲੇ ਪਾਸੇ ਥੱਲੇ ਚਲੇ ਗਏ। ਹਾਂ ਦੇ ਨਿਰਣਾਇਕ ਕਿਲ੍ਹਾ ਸੀਗਾ। ਅੱਠ ਬੁਰਜ ਨੇ ਇਸ ਕਿਲ੍ਹੇ ਦੇ, ਅਚਲਦਾਸ ਨੇ ਬਣਵਾਇਆ ਸੀਗਾ। ਆ ਮਹਿਲ ਵਾਲੇ ਪਾਸੇ ਆ ਚੁੱਕੇ ਆਪਾਂ। ਇਹ ਸਾਰੇ ਮਹਿਲ ਹੁੰਦੇ ਸੀਗੇ ਤੇ ਪਾਣੀ ਦੇ ਕੁੰਡ ਨਜ਼ਰ ਆ ਜਾਣਗੇ। ਆਹ ਦੇਖਿਓ, ਆ ਆ ਛੱਤਾਂ ਟੁੱਟ ਚੁੱਕੀਆਂ ਨੇ। ਪਾਣੀ ਦੇ ਕੁੰਡ ਹੁੰਦੇ ਸੀ, ਪਾਣੀ ਭਰਿਆ ਭਰ ਕੇ ਰੱਖਿਆ ਜਾਂਦਾ ਸੀ ਉਸ ਜ਼ਮਾਨੇ ਦੇ ਵਿੱਚ। ਬਹੁਤ ਸੋਹਣਾ ਕਿਲ੍ਹਾ ਵਾ। ਇੱਧਰ ਵੀ ਕਰਨ ਮਾੜਾ ਜਿਹਾ ਦਿਖਾ ਦੀ। ਇਹ ਅੱਠ ਸੌ ਫੁੱਟ ਦੀ ਉਚਾਈ ਦੇ ਉੱਤੇ ਪਹੁੰਚੇ ਹੋਏ ਆ ਇਸ ਵਕਤ। ਆਜੋ। ਤੇ ਕੰਧਾਂ ਦੇ ਅੰਦਰ ਰੋਸ਼ਨੀ ਆਉਣ ਦੇ ਲਈ ਆਹ ਦੇਖੋ, ਇਦਾਂ ਦੇ ਮਘੋਰੇ ਰੱਖੇ ਹੁੰਦੇ ਸੀ ਤਾਂ ਕਿ ਕਮਰਿਆਂ ਦੇ ਵਿੱਚ ਵੀ ਰੋਸ਼ਨੀ ਆ ਸਕੇ। ਖਾਸ ਕਿਲ੍ਹਾ ਸੀ ਇਹ ਅਚਰੋਲ ਦਾ ਕਿਲ੍ਹਾ। ਓਕੇ।